ਜਿਵੇਂ ਕਿ ਬਾਈ ਤੁਸੀਂ ਸਾਰੇ ਜਾਣਦੇ ਹੋ, ਅੱਜ lakha sidhana ਤੇ amitoj mann ਨੇ ਇੱਕ ਪਟਿਆਲੇ ਦਾ ਪ੍ਰੋਗਰਾਮ ਉਲੀਕਿਆ ਹੋਇਆ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ, ਉਹਨਾਂ ਨੂੰ ਸਵਾਲ ਜਵਾਬ ਕਰਨ ਦਾ। ਤੇ amitoj mann ਤੇ lakha sidhana ਨਾ ਕੱਲ ਪਰਸੋਂ ਦੀਆਂ ਦੋ ਤਿੰਨ ਵੀਡੀਓ ਇਹਨਾਂ ਨੇ ਪਾਈਆਂ ਨੇ ਜਿਹੜੀਆਂ ਕਿ ਉਹਦੇ ਵਿੱਚ ਇਹ ਇੱਕ ਦੋ ਗੱਲਾਂ ਜਿਹੜੀਆਂ ਕਹਿ ਰਹੇ ਆ ਨਾ, ਮੈਂ ਉਹਦੇ ਤੇ ਹੀ ਜਵਾਬ ਦੇਣ ਨੂੰ ਇਹ ਲਾਈਵ ਕਰਨ ਲੱਗਿਆ। ਪਰ ਕੱਲ ਡਾਇਰ ਐਸੋਸੀਏਸ਼ਨ ਦੇ ਜਿਹੜੇ ਆਪਣੇ ਪ੍ਰਧਾਨ ਨੇ ਕਮਲਦੇਵ ਚੌਹਾਨ, ਉਹਨਾਂ ਨੇ ਵੀ ਲਾਈਵ ਹੋ ਕੇ ਇਹਨਾਂ ਨੂੰ ਟਿਕਾ ਟਿਕਾ ਕੇ ਜਵਾਬ ਦਿੱਤੇ ਆ। ਉਹਨਾਂ ਨੇ ਪੇਪਰ ਲੈ ਕੇ ਐਵੀਡੈਂਸ ਦੇ ਆਧਾਰ ਤੇ ਗੱਲ ਕੀਤੀ। ਇਹ ਬਿਨਾਂ ਪੇਪਰਾਂ ਤੋਂ ਹੀ lakha sidhana, amitoj mann ਬਿਨਾਂ ਪੇਪਰਾਂ ਤੋਂ ਬਿਨਾਂ ਕੁਝ ਦਿਖਾਈ ਗੱਲਬਾਤ ਕਰ ਰਹੇ ਨੇ। ਤੇ ਤੁਸੀਂ ਕੱਲ ਦੀ ਉਹਨਾਂ ਦੀ ਲਾਈਵ ਮੈਂ ਸ਼ੇਅਰ ਵੀ ਕੀਤੀ ਹੋਈ ਹੈ ਗਰੁੱਪਾਂ ਦੇ ਵਿੱਚ, ਤੇ ਤੁਸੀਂ ਜਾ ਕੇ ਉਹਨਾਂ ਦੇ ਪੇਜ ਤੇ ਦੇਖ ਵੀ ਸਕਦੇ ਹੋ। ਤੇ lakha sidhana ਨਾ amitoj mann ਦੋ ਤਿੰਨ ਗੱਲਾਂ ਜਿਹੜੀਆਂ ਕਹਿੰਦੇ ਨੇ, ਉਹ ਚ ਪਹਿਲੀ ਗੱਲ ਇੱਕ ਇਹ ਕਹਿੰਦੇ ਨੇ ਕਿ ਐਨਜੀਟੀ ਨੇ ਹੁਕਮ ਕਰਤੇ ਜੀ ਬੰਦ ਕਰਨ ਦੇ, ਠੀਕ ਨਹੀਂ। ਮੈਂ ਕਹਿੰਦਾ ਜੀ ਆਪਣੇ ਐਨਜੀਟੀ ਸਤਿਕਾਰਯੋਗ ਆ, ਨੈਸ਼ਨਲ ਗ੍ਰੀਨ ਟ੍ਰਿਬਲ ਟ੍ਰਿਬਿਊਨਲ, ਠੀਕ ਨਹੀਂ। ਤੇ ਮੈਂ ਲੱਖੇ ਨੂੰ ਤੇ amitoj mann ਨੂੰ ਇੱਕ ਗੱਲ ਕਹਿਣਾ ਕਿ ਜੇ ਉਹਨਾਂ ਨੇ ਡਾਈਂਗ ਬੰਦ ਕਰਨ ਦੇ ਹੁਕਮ ਕੀਤੇ ਨੇ ਨਾ, ਉਹ ਪੇਪਰ ਤਾਂ ਪਾਉਣ ਘੱਟੋ ਘੱਟ ਆਪਣੇ ਫੇਸਬੁੱਕ ਆਈਡੀਆਂ ਤੇ ਪਾ ਦੇਣ, ਤੁਹਾਡੇ ਕਹਿਣ ਨਾਲ ਬੰਦ ਕਰਨ ਦੇ ਹੁਕਮ। ਨਾਲੇ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਅੱਜ ਸਵੇਰੇ ਪਹਿਲਾਂ ਡਾਇਰ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਗੱਲਬਾਤ ਵੀ ਕੀਤੀ ਆ। ਇਸ ਮਹੀਨੇ ਵੀ ਤਰੀਕ ਆ ਉਸ ਉਸ ਜਿਹੜਾ ਕੇਸ ਚੱਲ ਰਿਹਾ ਵਾ ਨਾ ਆਪਣੇ ਕਾਲੇ ਪਾਣੀ ਨੂੰ ਲੈ ਕੇ, ਜਾਂ ਆਪਣੇ ਐਨਜੀਟੀ ਦੇ ਵਿੱਚ ਜਿਹੜਾ ਕੇਸ ਚੱਲ ਰਿਹਾ ਵਾ, ਸਤਿਕਾਰਯੋਗ ਐਨਜੀਟੀ, ਮੈਂ ਹੁਣ ਅੱਗੇ ਦੱਸਦਾ ਸਤਿਕਾਰਯੋਗ ਐਨਜੀਟੀ ਕਿਉਂ ਕਹਿ ਰਿਹਾ ਵਾਂ ਕਿ ਐਨਜੀਟੀ ਨੇ ਜਦੋਂ ਕੋਈ ਹੁਕਮ ਕਰਨਾ ਹੁੰਦਾ ਨਾ, ਕਿ ਉਹ ਇੱਕੋ ਦਮ ਦੇਖ ਕੇ ਕੋਈ ਹੁਕਮ ਨਹੀਂ ਕਰਦੀ, ਜਾਂ ਉਹਦੇ ਕੋਈ ਆਪਣੇ ਨੋਰਮਸ ਹੁੰਦੇ ਨੇ, ਕਈ ਨਿਯਮ ਹੁੰਦੇ ਨੇ, ਕਈ ਚੀਜ਼ਾਂ ਚੈੱਕ ਕਰਨ ਤੋਂ ਬਾਅਦ ਕੋਈ ਹੁਕਮ ਹੁੰਦਾ ਵਾ। ਤੇ ਇਸ ਮਹੀਨੇ ਵੀ ਉਹਦੀ ਤਰੀਕ ਆ। ਮੈਨੂੰ ਲੱਗਦਾ ਲੱਖਾ ਤੇ amitoj mann ਇਹ ਮੈਨੂੰ ਦੱਸ ਨਹੀਂ ਸਕਦੇ ਕਿੰਨੀ ਤਰੀਕ ਆ, ਮੈਂ ਜ਼ਰੂਰ ਦੱਸ ਦੂੰਗਾ ਲੋਕਾਂ ਨੂੰ ਕਿ ਤਰੀਕ ਕਿੰਨੀ ਐ ਐਨਜੀਟੀ ਦੀ, ਠੀਕ ਨਹੀਂ। ਮੈਂ ਲੋਕ ਇਹਨਾਂ ਨੂੰ ਓਪਨ ਕਹਿਣਾ ਪਿਆ ਵਾਂ, ਲੱਖੇ ਨੂੰ, amitoj mann ਨੂੰ, ਇਹ ਆਪਣੀ ਵੀਡੀਓ ਦੇ ਵਿੱਚ ਇੱਕ ਗੱਲ ਸ਼ੁਰੂ ਚ ਹੀ ਕਰ ਦਿੰਦੇ ਨੇ ਕਿ ਐਨਜੀਟੀ ਨੇ ਹੁਕਮ ਕਰਤੇ ਜੀ ਡਾਈਂਗ ਬੰਦ ਕਰਨ ਦੇ। ਮੈਂ ਇਹਨਾਂ ਨੂੰ ਓਪਨ ਚੈਲੰਜ ਦਿੰਨਾ ਕਿ ਭਾਈ ਜਿਹੜੀ ਐਨਜੀਟੀ ਨੇ ਹੁਕਮ ਕੀਤੇ ਆ ਨਾ, ਜਿਹੜੀ ਡਾਈਂਗ ਐਸੋਸੀਏਸ਼ਨ ਜਿਹੜੀ ਆਪਣੀ ਤੁਸੀਂ ਲੁਧਿਆਣੇ ਦੀ ਗੱਲ ਕਰਦੇ ਹੋ, ਕਾਲੇ ਪਾਣੀ ਦੇ ਖਿਲਾਫ ਤੁਸੀਂ ਆਪਣੇ ਵੀਡੀਓ ਪਾ ਰਹੇ ਹੋ ਕਿ ਐਨਜੀਟੀ ਨੇ ਹੁਕਮ ਕਰਤੇ ਬੰਦ ਕਰਨ ਦੇ, ਮੈਂ ਕਹਿੰਦਾ ਉਹ ਐਨਜੀਟੀ ਦੇ ਪੇਪਰ ਆਪਣੇ ਲਾਈਵ ਦੇ ਵਿੱਚ ਕਿਉਂ ਨਹੀਂ ਦਿਖਾ ਰਹੇ, ਜਾਂ ਆਪਣੇ ਆਈਡੀ ਦੇ ਉੱਪਰ ਕਿਉਂ ਨਹੀਂ ਪਾ ਰਹੇ ਲੱਖਾ ਤੇ ਆਪਣੇ amitoj mann? ਲੋਕਾਂ ਦੇ ਪੁੱਤਾਂ ਨੂੰ ਕਿਉਂ ਗੁੰਮਰਾਹ ਕਰਦੇ ਨੇ, ਕਿਉਂ ਗੁੰਮਰਾਹ ਕਰਦੇ ਨੇ? ਮੈਨੂੰ ਇੱਕ ਗੱਲ ਦੱਸੋ, ਡਾਈਂਗ ਐਸੋਸੀਏਸ਼ਨ ਜਿਹੜੀ ਆ, ਡਾਈਂਗ ਦੀਆਂ ਜਿਹੜੀਆਂ ਚੱਲਦੀਆਂ ਪਈਆਂ ਯੂਨਿਟਾਂ, ਉਹ ਅੱਜ ਦੀਆਂ ਥੋੜਾ ਚੱਲਦੀਆਂ, ਉਹ ਤਾਂ ਤੀਹ ਤੀਹ ਚਾਲੀ ਚਾਲੀ ਸਾਲ ਦੀਆਂ ਚੱਲ ਰਹੀਆਂ ਨੇ।
ਉਹ ਬਿਨਾਂ ਨੋਰਮਸ ਤੇ ਤੋਂ ਹੀ ਚੱਲ ਰਹੀਆਂ ਨੇ, ਬਿਨਾਂ ਐਨਜੀਟੀ ਦੇ ਉਹ ਤੋਂ ਹੀ ਚੱਲ ਰਹੀਆਂ ਨੇ, ਬਿਨਾਂ ਕਿਸੇ ਆਪਣੇ ਉਹ ਤੋਂ ਚੱਲ ਰਹੀਆਂ ਨੇ, ਕੋਈ ਹੁਕਮਾਂ ਤੋਂ ਜਾਂ ਕੋਈ ਨੋਰਮਸ ਨਿਯਮ ਦੇ ਉਲੰਘਣਾ ਕਰਨ ਤੋਂ ਐਂ ਚੱਲੀ ਜਾ ਰਹੀਆਂ ਚਾਲੀ ਸਾਲ ਤੋਂ। ਮੈਂ ਇਹਨਾਂ ਨੂੰ ਇੱਕ ਗੱਲ ਪੁੱਛਾਂ, ਚਾਲੀ ਸਾਲ ਤਾਂ ਇਹਨਾਂ ਨੂੰ ਨੀਂਦ ਚੋਂ ਇਹ ਜਾਗੇ ਨਹੀਂ ਹੈਗੇ, ਠੀਕ ਨਹੀਂ? ਹੁਣ ਦੋ ਹਜ਼ਾਰ ਚੌਦਾਂ ਦਾ ਇਹ ਸਮਾਜ ਸੇਵੀ ਬਣਿਆ ਹੋਇਆ ਲੱਖਾ, ਠੀਕ ਨਹੀਂ? amitoj mann ਆਹ ਨਵਾਂ ਨਵਾਂ ਬਣਿਆ ਹੁਣ, ਭਾਨਾ ਸਿੱਧੂ ਵੀ ਦੋ ਹਜ਼ਾਰ ਚੌਦਾਂ ਬਾਰਾਂ ਤੋਂ, ਉਦੋਂ ਤੋਂ ਤਾਂ ਇਹਨਾਂ ਨੂੰ ਦਿਖਿਆ ਨਹੀਂ ਹੈਗਾ। ਹੁਣ ਇਹ ਇਹਨਾਂ ਨੂੰ ਇਹ ਡਾਈਂਗ ਐਸੋਸੀਏਸ਼ਨਾਂ ਦਿਖਣ ਲੱਗ ਗਈਆਂ ਲੁਧਿਆਣੇ ਦੀਆਂ। ਮੈਂ ਇਹਨਾਂ ਨੂੰ ਓਪਨ ਚੈਲੰਜ ਦਿੰਦਾ ਕਿ ਭਾਈ ਜਿਹੜੇ ਐਨਜੀਟੀ ਨੇ ਹੁਕਮ ਕੀਤੇ ਆ, ਉਹ ਪੇਪਰ ਆਪਣੀ ਆਈਡੀਆਂ ਦੇ ਉੱਪਰ ਪਾਉਣ, ਉਹਦੇ ਵਿੱਚ ਲਿਖਿਆ ਹੋਣਾ ਚਾਹੀਦਾ ਕਿ ਡਾਈਂਗ ਬੰਦ ਹੋਣੀ ਚਾਹੀਦੀ ਆ ਪੰਜਾਬ ਦੀ, ਦਿਖਾਉਣ। ਐਨਜੀਟੀ ਦੇ ਵਿੱਚ ਤਾਂ ਕੇਸ ਚੱਲ ਰਿਹਾ ਆਲਰੇਡੀ। ਜਿਹੜੇ ਇਹਨਾਂ ਦੇ ਨਾਲ ਵਕੀਲ ਖੜੇ ਹੁੰਦੇ ਨੇ, ਜਿਹੜੇ ਹੋਰ ਵੀ ਜਿਹੜੇ ਨਾਲ ਖੜੇ ਹੁੰਦੇ ਆ, ਉਹ ਜਾਂਦੇ ਹੀ ਨੇ ਤਰੀਕਾਂ ਭੁਗਤਣ। ਮੈਂ ਤਰੀਕ ਵੀ ਦੱਸ ਸਕਦਾ ਨਾਲੇ ਜਨਵਰੀ ਦੀ ਕਿੰਨੀ ਤਰੀਕ ਆ, ਪਰ ਮੈਂ ਦੱਸਣੀ ਨਹੀਂ ਹੈਗੀ, ਇਹ ਇਹੀ ਦੱਸਣ। ਇਹ ਅੱਧੀ ਗੱਲ ਕਰਦੇ ਨੇ। ਮੈਂ ਤਾਂ ਹੀ ਤੁਹਾਨੂੰ ਕਹਿਣਾ, ਤੁਸੀਂ ਕੱਲ ਦਾ ਲਾਈਵ ਚੈੱਕ ਕਰ ਲਓ, ਕਮਲਦੇਵ ਚੌਹਾਨ, ਮੈਂ ਲਾਈਵ ਸ਼ੇਅਰ ਵੀ ਕੀਤਾ ਹੋਇਆ ਵਾ, ਉੱਥੇ ਜਾ ਕੇ ਕਲੀਅਰ ਦੇ ਪਤਾ ਲੱਗ ਜੂ। ਇੱਕ ਇੱਕ ਪੇਪਰਾਂ ਦੇ ਉੱਪਰ ਗੱਲਬਾਤ ਕੀਤੀ ਆ ਉਹਨਾਂ ਨੇ, ਇੱਕ ਇੱਕ ਚੀਜ਼ ਦੇ ਉੱਪਰ, ਕਿ ਕਿਤੇ ਹੋਰ ਤਾਂ ਇਹ ਗੱਲ ਨਹੀਂ ਕਰਦੇ, ਗੱਲ ਕਰਨਗੇ ਸਿਰਫ ਲੁਧਿਆਣੇ ਡਾਈਂਗ ਦੀ। ਹੁਣ ਉਹ ਚਾਲੀ ਸਾਲ ਦੀਆਂ ਜਿਹੜੀਆਂ ਡਾਈਂਗਾਂ ਚੱਲ ਰਹੀਆਂ ਨੇ, ਉਹ ਬਿਨਾਂ ਐਨਜੀਟੀ ਤੋਂ ਦੇ ਨਿਯਮਾਂ ਤੋਂ, ਬਿਨਾਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਤੋਂ, ਬਿਨਾਂ ਉਹ ਤੋਂ ਚੱਲ ਰਹੀਆਂ ਨੇ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ। ਫਿਰ ਲੱਖਾ ਮੈਨੂੰ ਇੱਕ ਗੱਲ ਦੱਸੇ, ਇਹਨੇ ਘਲਾੜਾ ਜਿਹੜਾ ਲਾਇਆ ਵਾ ਉਹ ਐਨਜੀਟੀ ਦੇ ਨਿਯਮਾਂ ਸਹਿਤ ਲਾਇਆ ਹੋਇਆ ਵਾ? ਜਿਹੜੇ ਉਹਦੇ ਇਹਦੇ ਇਹਦੇ ਘਲਾੜੇ ਦੇ ਉੱਪਰ ਪ੍ਰਵਾਸੀ ਕੰਮ ਕਰਦੇ ਨੇ, ਉਹ ਆਈਐਸਆਈ ਮਾਰਕਾ ਨੇ ਜਾਂ ਉਹ ਕੈਨੇਡਾ ਅਮਰੀਕਾ ਤੋਂ ਆਏ ਨੇ? ਧੂਆਂ ਤਾਂ ਉਹਦੇ ਵਿੱਚੋਂ ਵੀ ਨਿਕਲਦਾ ਪਿਆ ਵਾ। ਇਹ ਤਾਂ ਆਪ ਆਪਣੀ ਲਾਈਫ ਦੇ ਵਿੱਚ ਮੰਨਦਾ, ਆਪਣੀ ਇੰਟਰਵਿਊ 'ਚ ਮੰਨਦਾ ਵਾ ਕਿ ਜਿਹੜੇ ਮੈਂ ਪ੍ਰਵਾਸੀ ਰੱਖੇ ਆ, ਨਾ ਤਾਂ ਮੈਂ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਕਰਾਈ, ਨਾ ਕੁਝ ਹੋਰ ਕਰਾਇਆ। ਫਿਰ ਇਸ ਦਾ ਮਤਲਬ ਆ ਇਹਨੇ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਤੋਂ ਵੀ ਸਰਟੀਫਿਕੇਟ ਨਹੀਂ ਲਿਆ ਹੋਣਾ ਘਲਾੜਾ ਲਾਉਣ ਤੋਂ ਪਹਿਲਾਂ। ਫਿਰ ਇਹਨਾਂ ਦੇ ਹਰੇਕ ਕੰਮ ਸਹੀ ਹੋ ਗਏ। ਫਿਰ ਮੈਨੂੰ ਹੁਣ ਇੱਕ ਗੱਲ ਦੱਸੋ, ਡੇਢ ਸਾਲ ਸਵਾ ਸਾਲ ਆਪਣੇ ਦਿੱਲੀ ਦੇ ਬਾਰਡਰਾਂ ਤੇ, ਆਪਣੇ ਹਰਿਆਣੇ ਦੇ ਬਾਰਡਰਾਂ ਤੇ ਬੈਠੇ ਰਹੇ ਕਿਸਾਨ, ਖਨੌਰੀ ਵੀ ਬੰਦ ਰਿਹਾ, ਸ਼ੰਭੂ ਵੀ ਬੰਦ ਰਿਹਾ। ਇੱਕ ਪਾਸੇ ਪੰਧੇਰ ਦੀ ਯੂਨੀਅਨ ਬੈਠੀ ਸੀ, ਇੱਕ ਪਾਸੇ ਡੱਲੇਵਾਲ ਸਾਹਿਬ ਦੀ ਯੂਨੀਅਨ ਬੈਠੀ ਸੀ। ਇੱਕ ਸਾਲ ਬੈਠਣ ਤੋਂ ਬਾਅਦ ਜਦੋਂ ਅੱਗੇ ਵਧਣ ਦੀ ਵਾਰੀ ਹੈਗੀ, ਜੱਥੇ ਤੋਰਨ ਦੀ ਵਾਰੀ ਹੈਗੀ, ਆਪਣੇ ਅੱਗੇ ਵਧਣ ਦੀ ਵਾਰੀ ਆ ਗਈ, ਮਰਨ ਵਰਤ ਦਾ ਡਰਾਮਾ ਸ਼ੁਰੂ ਕਰ ਲਿਆ ਡੱਲੇਵਾਲ ਸਾਹਿਬ ਨੇ। ਮੈਂ ਪਿਛਲੇ ਸਾਲ ਲਾਈਵ ਕੀਤਾ, ਲਾਈਵ ਕਰ ਲਾਈਵ ਵੀ ਕੀਤਾ। ਉਸ ਤੋਂ ਬਾਅਦ ਮੈਂ ਪਟਿਆਲੇ ਜਾ ਕੇ ਜਦੋਂ ਦੁੱਖ ਨਿਵਾਰਨ ਸਾਹਿਬ ਇਹਨਾਂ ਦੀ ਮੀਟਿੰਗ ਚੱਲ ਰਹੀ ਸੀ ਪੰਧੇਰ ਸਾਹਿਬ ਦੀ, ਡੱਲੇਵਾਲ ਸਾਹਿਬ ਦੀ, ਆਪਣੇ ਐਸਕੇਐਮ ਦੇ ਨਾਲ, ਮੈਂ ਉਦੋਂ ਸਵਾਲ ਕਰਨੇ ਚਾਹੇ, ਮੇਰੇ ਇੱਕ ਸਵਾਲ ਦਾ ਜਵਾਬ ਨਹੀਂ ਦੇ ਸਕੇ ਪੰਧੇਰ ਸਾਹਿਬ ਜਾਂ ਡੱਲੇਵਾਲ ਸਾਹਿਬ ਦੀ ਯੂਨੀਅਨ। ਜਿੰਨੇ ਵੀ ਉਹ ਬੰਦੇ ਆਏ ਹੋਏ ਸੀਗੇ, ਇਹ ਨਾਨ ਪੋਲੀਟੀਕਲ ਕਹਿ ਕੇ ਜਿਹੜੇ ਬੈਠੇ ਸੀਗੇ ਸ਼ੰਭੂ ਤੇ ਖਨੌਰੀ ਦੇ ਉੱਪਰ, ਇੱਕ ਸਵਾਲ ਦਾ ਜਵਾਬ ਨਹੀਂ ਦੇ ਸਕੇ ਮੇਰੇ। ਉਹ ਵੀਡੀਓ ਹਜੇ ਤੱਕ ਮੇਰੀ ਚੈਨਲਾਂ ਤੇ ਪਈਆਂ, ਇੱਕ ਸਵਾਲ ਦਾ ਜਵਾਬ। ਕਿਵੇਂ ਭੱਜ ਰਹੇ ਸੀਗੇ ਇਹ? ਇਸ ਦਾ ਮਤਲਬ ਆ ਕਿ ਮਨ 'ਚ ਕੋਈ ਚੋਰ ਸੀ, ਤਾਂ ਨਹੀਂ ਸਵਾਲਾਂ ਦੇ ਜਵਾਬ ਦੇ ਸਕੇ। ਫਿਰ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਜਾ ਕੇ ਜਦੋਂ ਇਹਨਾਂ ਨੇ ਮਰਨ ਵਰਤ ਦਾ ਡਰਾਮਾ ਸ਼ੁਰੂ ਕੀਤਾ ਡੱਲੇਵਾਲ ਸਾਹਿਬ ਨੇ, ਮੈਂ ਜਾ ਕੇ ਇੰਟਰਵਿਊਆਂ ਕੀਤੀਆਂ ਲਿਵਿੰਗ ਇੰਡੀਆ ਦੇ ਉੱਪਰ, ਚੈਨਲ ਹਜੇ ਵੀ ਪਈਆਂ ਸਾਰੀਆਂ। ਮੈਂ ਕੀ ਕਿਹਾ ਸੀ ਉਦੋਂ? ਇਹੀ ਲੱਖਾ, ਇਹੀ ਭਾਨਾ, ਇਹੀ amitoj mann, lakha ਪੋਲੀਟੀਕਲ ਬੰਦਾ, ਇਹਨੂੰ ਸਟੇਜਾਂ ਦਿੱਤੀਆਂ ਜਾ ਰਹੀਆਂ ਸੀ, ਇਹ ਤਾਂ ਨੋਨ ਪੋਲੀਟੀਕਲ ਸੀਗੇ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਕਹਿੰਦੇ ਆਪਣੇ ਆਪ ਨੂੰ। ਫਿਰ ਇਹੀ ਲੱਖਾ, amitoj mann ਤੇ ਭਾਨਾ ਕੀ ਕਹਿੰਦੇ ਹੁੰਦੇ ਸੀ ਜਾ ਕੇ ਉੱਥੇ? ਜੇ ਸਾਡੇ ਬਾਪੂ ਨੂੰ ਕੁਝ ਹੋ ਗਿਆ ਸਰਕਾਰਾਂ ਸੋਚ ਲੈਣ। ਮੈਂ ਪਹਿਲੇ ਉਸੇ ਦਿਨ ਹੀ ਕਹਿਤਾ ਜਿੱਦਣ ਮਰਨ ਵਰਤ ਰੱਖਿਆ ਸੀ ਕਿ ਨਾ ਤਾਂ ਕੁਝ ਹੋਇਆ ਨਾ ਕੁਝ ਹੋਣਾ। ਹੁਣ ਉਹੀ ਡੱਲੇਵਾਲ ਸਾਹਿਬ ਦੀ ਸਾਡੀ ਮਿਹਨਤ ਰੰਗ ਲਿਆਈ। ਮੇਰੀ ਮਿਹਨਤ ਨਹੀਂ ਹੈਗੀ, ਸਾਰੇ ਜਿੰਨੇ ਸਾਡੇ ਨਾਲ ਭਰਾ ਜੁੜੇ ਹੁੰਦਾ ਸਾਰਿਆਂ ਦੀ ਮਿਹ ਸਾਡੀ ਮਿਹਨਤ, ਮੈਂ ਤਾਂ ਹੀ ਮੇਰੀ ਨਹੀਂ ਕਿਹਾ, ਮੇਰੇ ਨਾਲ ਹੁਣ ਰੋਮੀ ਵੀ ਜੁੜਿਆ ਹੋਇਆ, ਹੋਰ ਭਰਾ ਸਾਡੇ ਸਾਰੇ ਜੁੜੇ, ਸਾਡੀ ਮਿਹਨਤ ਰੰਗ ਲੈ ਕੇ ਆਈ। ਸਾਲ ਹੋ ਗਿਆ ਮੈਨੂੰ ਕੱਲੀ ਕੱਲੀ ਯੂਨੀਅਨ ਤੱਕ ਗੱਲਬਾਤ ਕਰਦਿਆਂ ਨੂੰ, ਇਸ ਚੀਜ਼ ਦੇ ਉੱਪਰ ਇੱਕ ਇੱਕ ਸਬੂਤ ਦਿੰਦਿਆਂ ਨੂੰ। ਅੱਜ ਹੁਣ ਡੱਲੇਵਾਲ ਸਾਹਿਬ ਦੀ ਯੂਨੀਅਨ ਖੁਦ ਦੀ ਉਹਨਾਂ ਦੇ ਸਵਾਲ ਖੜੇ ਕਰ ਰਹੀ ਹੈ ਕਿ ਸਾਰਾ ਮਹਿਜ ਇੱਕ ਡਰਾਮਾ ਸੀ, ਆਪਣੇ ਘਰ ਭਰੇ ਗਏ। ਫਿਰ ਮੈਨੂੰ ਇੱਕ ਗੱਲ ਦੱਸਣ, ਹੁਣ ਆਪਣੀ ਕਿਸਾਨੀ ਛੱਡ ਕੇ ਲੱਖੇ ਹੁਣੀ ਹੁਣ ਆਪਣੇ ਡੱਲੇਵਾਲ ਸਾਹਿਬ ਨੂੰ ਆਪਣੇ ਕਦੋਂ ਹਿਸਾਬ ਮੰਗਣਗੇ? ਇਹ ਲੁਧਿਆਣੇ ਆ ਕੇ ਤਾਂ ਹਿਸਾਬ ਬੜੇ ਮੰਗਦੇ ਨੇ, ਉੱਥੇ ਜਾ ਕੇ ਤਾਂ ਬੜੀਆਂ ਵੀਡੀਓ ਪਾਉਂਦੇ ਸੀ ਡੱਲੇਵਾਲ ਸਾਹਿਬ ਨਾਲ ਬਹਿ ਕੇ, ਉੱਥੇ ਤਾਂ ਬੜਾ ਕਹਿੰਦੇ ਸੀ ਕਿ ਬਾਪੂ ਨੂੰ ਕੁਛ ਹੋ ਜਾਣਾ, ਆਜੋ ਇਕੱਠੇ ਹੋ ਜਾਓ। ਹੁਣ ਬਾਪੂ ਤੋਂ ਹਿਸਾਬ ਕੌਣ ਮੰਗੂਗਾ? ਜਿਹੜੇ ਉੱਥੇ ਨੌਜਵਾਨਾਂ ਦੇ ਗੋਲੀਆਂ ਮਰਵਾਈਆਂ ਗਈਆਂ, ਸ਼ੁਭਕਰਨ ਨੂੰ ਸ਼ੁਭਕਰਨ ਵਾਪਸ ਦੇ ਦੋਗੇ ਪਰਿਵਾਰ ਨੂੰ ਤੁਸੀਂ? ਜਿਸ ਦਿਨ ਸ਼ੁਭਕਰਨ ਦੇ ਗੋਲੀ ਵੱਜੀ ਆ, ਇਹ ਦਿਨੇ ਦਿਖੇ ਨਹੀਂ ਹੈਗੇ, ਨਾ ਭਾਨਾ ਨਾ ਲੱਖਾ ਨਾ amitoj mann। ਰਾਤ ਨੂੰ ਇਹ ਟਰਾਲੀਆਂ 'ਚ ਜਾ ਕੇ ਲਾਈਵ ਹੁੰਦੇ ਪਏ ਸੀ। ਅਗਲੇ ਦਿਨ ਪਰਿਵਾਰ ਨੂੰ ਜੱਫੀਆਂ ਪਾਉਂਦੇ ਫਿਰਦੇ ਸੀ ਉਸ ਪਰਿਵਾਰ ਨੂੰ ਸ਼ੁਭਕਰਨ ਦੇ ਨੂੰ। ਦਿਨੇ ਤਾਂ ਇਹ ਦਿਖੇ ਨਹੀਂ ਹੈਗੇ। ਫਿਰ ਮੈਨੂੰ ਇਹ ਸਾਰੇ ਦੱਸ ਦੇਣ ਇੱਕ ਗੱਲ, ਮੈਂ ਚਾਰ ਬੰਦਿਆਂ ਦਾ ਨਾਮ ਲੈਣਾ ਹੁਣ, amitoj mann, lakha, Bhana, Navdeep ਹਰਿਆਣੇ ਵਾਲਾ, ਇਹ ਚਾਰ ਪੰਜ ਜਾਣੇ ਜਿੰਨੇ ਵੀ ਇਹ ਧਰਮ ਦੇ ਨਾਮ ਤੇ ਹੋਰ ਲੋਕਾਂ ਨੂੰ ਗੁੰਮਰਾਹ ਕਰਕੇ ਕੀ ਕੁਛ ਕਰਨਾ ਚਾਹੁੰਦੇ ਪੰਜਾਬ ਸਭ ਨੂੰ ਪਤਾ। ਜਿੰਨੇ ਵੀ ਜੱਥੇ ਤੋਰੇ ਗਏ ਨੇ ਸ਼ੰਭੂ ਤੋਂ ਅੱਜ ਤੱਕ ਇਹ ਚਾਰੇ ਦੱਸ ਦੇਣ ਮੈਨੂੰ ਇੱਕ ਵੀ ਜੱਥੇ ਜਿਹੜੇ ਮੂਹਰੇ ਲੱਗੇ ਹੋਣ। ਮੈਂ ਲੱਗ ਕੇ ਆਇਆ ਸੀ ਚੌਦਾਂ ਦਸੰਬਰ ਵਾਲੇ ਚ ਜੱਥੇ 'ਚ ਮੂਹਰੇ ਖੜਾ ਸੀ, ਸਭ ਤੋਂ ਮੂਹਰੇ ਖੜਾ ਸੀ, ਸਭ ਕੁਝ ਝੱਲਿਆ, ਫਿਰ ਮੈਂ ਘਰੇ ਪਹੁੰਚਿਆ ਆਪਣੇ। ਮੈਂ ਮੂਹਰੇ ਸੀ, ਨਾਲੇ ਮੇਰਾ ਮੈਂ ਕਿਸੇ ਮੈਂਬਰ ਵੀ ਹੈ ਨਹੀਂ ਯੂਨੀਅਨ, ਨਾ ਮੈਂ ਕੋਈ ਵੀਡੀਓ ਪਾਈ, ਨਾ ਕੋਈ ਪਬਲਿਸਿਟੀ, ਨਾ ਕੁਛ ਨਹੀਂ ਕਰਦਾ, ਇਹ ਤਾਂ ਸਾਰਾ ਕੁਝ ਇਹ ਕਰਦੇ ਨੇ। ਕਿੱਥੇ ਸੀਗਾ ਇਹ? ਚੌਦਾਂ ਨੂੰ ਮੈਂ ਮਰਨੋਂ ਬਚਿਆ ਉੱਥੇ ਸ਼ੰਭੂ ਦੇ ਉੱਪਰ ਜੱਥੇ ਦੇ ਨਾਲ, ਜੱਥੇ ਦੇ ਮੂਹਰੇ ਖੜਾ ਸੀ ਮੈਂ। ਇਹ ਕਿੱਥੇ ਅੱਜ ਤੱਕ ਮੈਨੂੰ ਦੱਸ ਦਿਓ ਕਿਹੜੇ ਜੱਥੇ 'ਚ ਮੂਹਰੇ ਲੱਗੇ ਨੇ। ਮੈਂ ਨੌਜਵਾਨਾਂ ਨੂੰ ਸਵਾਲ ਕਰਦਾ ਇੱਕ ਅੱਜ ਕਿ ਜਿਹੜੇ ਇਹਨਾਂ ਦੇ ਮਗਰ ਹਜੇ ਵੀ ਕਈ ਲੱਗੇ ਹੋਏ ਨੇ, ਸਿਰਫ ਇਹ ਕੀ ਕਰਦੇ ਨੇ? ਪੈਸਾ ਬਟੋਰਨਾ, ਜਿੱਥੋਂ ਪੈਸਾ ਮਿਲਣਾ ਹੁੰਦਾ ਨਾ ਲੈਣਾ ਹੁੰਦਾ, ਜਾਂ ਦੇਖਦੇ ਆ ਕਿ ਪੈਸਾ ਇੱਥੋਂ ਬਣ ਸਕਦਾ ਵਾ, ਇਹ ਉਹੀ ਮੁੱਦੇ ਚੱਕਦੇ ਨੇ। ਫਿਰ ਲੱਖੇ ਨੂੰ ਪੁੱਛੋ ਨਾ ਕਿ ਭਾਈ ਅੱਜ ਤੱਕ ਤੂੰ ਜੱਥੇ ਦੇ ਮੂਹਰੇ ਕਿਉਂ ਨਹੀਂ ਲੱਗਿਆ, ਅਗਵਾਈ ਕਿਉਂ ਨਹੀਂ ਕੀਤੀ ਸ਼ੰਭੂ ਵਾਲੇ ਜੱਥੇ 'ਚ? ਉੱਥੇ ਮਰਨ ਵਰਤ ਦੇ ਡਰਾਮੇ 'ਚ ਤਾਂ ਸਾਰੇ ਸ਼ਾਮਲ ਹੋ ਗਏ ਸੀਗੇ, ਉਹ ਤਾਂ ਬਾਅਦ ਚੋਂ ਪਤਾ ਲੱਗ ਗਿਆ। ਅਸੀਂ ਤਾਂ ਜਦੋਂ ਰੱਖਿਆ ਉਦੋਂ ਹੀ ਪਤਾ ਲੱਗਿਆ, ਇੱਕ ਸੌ ਤੀਹ ਦਿਨ ਬਾਅਦ ਜਦੋਂ ਸਾਰਾ ਪੁਲਿਸ ਨੇ ਖੰਡਾਇਆ ਕਿਵੇਂ ਇਹ ਸਾਰੀ ਮਿਲੀ ਭੁਗਤ ਸੀਗੀ ਖੰਡਾ ਰਿਹਾ ਜਿੱਦਾਂ। ਉਸ ਤੋਂ ਬਾਅਦ ਨਾਲ ਜਿਹੜੇ ਬੰਦੇ ਬੈਠੇ ਸੀ, ਜਿਹੜੇ ਬੰਦੇ ਉਹਦੀ ਸੇਵਾ ਕਰ ਰਹੇ ਸੀ, ਉਹਨਾਂ ਬੰਦਿਆਂ ਚੋਂ ਹੀ ਕਈ ਯੂਨੀਅਨ ਵਾਲਿਆਂ ਨੇ ਕਿਹਾ ਕਿ ਪੰਜ ਹਜ਼ਾਰ ਵਾਲਾ ਕੋਹਲੀ ਵਾਲਾ ਪਾਣੀ ਪੀਤਾ ਜਾ ਰਿਹਾ ਸੀ ਡੱਲੇਵਾਲ ਸਾਹਿਬ ਵੱਲੋਂ। ਸੋਲਾਂ ਸੌ ਕਰੋੜ ਦਾ ਪੰਜਾਬ ਦਾ ਨੁਕਸਾਨ ਹੋਇਆ, ਕੌਣ ਭਰਪਾਈ ਕਰੂਗਾ? ਲੱਖਾ ਕਦੋਂ ਹਿਸਾਬ ਮੰਗੂ ਡੱਲੇਵਾਲ ਸਾਹਿਬ ਤੋਂ?
ਤੁਸੀਂ ਇੱਕ ਗੱਲ ਦੇਖੋ, ਲੱਖੇ ਨੇ ਫਿਰ ਪ੍ਰੋਗਰਾਮ ਦਿੱਤਾ ਆਪਣੇ ਇੱਥੇ ਆਪਣੇ ਦੋ ਤਿੰਨ ਮਹੀਨੇ ਪਹਿਲੇ। ਇਹ ਨਾਨ ਪੋਲੀਟੀਕਲ ਨੇ ਡੱਲੇਵਾਲ ਸਾਹਿਬ, ਇਹ ਸਟੇਜ ਤੇ ਬੈਠੇ ਲੱਖੇ ਦੀ ਪੋਲੀਟੀਕਲ ਸਟੇਜ ਤੇ ਜਿੱਦਣ ਇਹ ਇਕੱਠੇ ਹੋਏ ਨੇ। ਵੀ ਕਿਹੜੇ ਪਾਸਿਓਂ ਚੱਕਰ ਪਤਾ ਕੀ ਸੀ? ਡੱਲੇਵਾਲ ਸਾਹਿਬ ਨੇ ਸਿਰਫ ਤੇ ਸਿਰਫ ਐਸਕੇਐਮ ਨੂੰ ਢਾਹ ਲਾਉਣੀ ਸੀ, ਉਹ ਲਾਤੀ। ਇਹਨਾਂ ਤੋਂ ਜਰੀ ਨਹੀਂ ਗਈ ਰਾਜੇਵਾਲ ਸਾਹਿਬ ਦੀ ਚੜ੍ਹਾਈ ਕਿ ਰਾਜੇਵਾਲ ਸਾਹਿਬ ਹੀਰੋ ਬਣ ਕੇ ਆਏ ਸੀ ਵਾਪਸ ਪੰਜਾਬ। ਸਭ ਨੂੰ ਪਤਾ ਵਾ ਕਿ ਰਾਜੇਵਾਲ ਸਾਹਿਬ ਦਾ ਕੀ ਰੋਲ ਰਿਹਾ, ਐਸਕੇਐਮ ਦਾ ਕੀ ਰੋਲ ਹੈ। ਇਹਨਾਂ ਨੇ ਦੋ ਫਾੜ ਕਰਕੇ ਰੱਖਤੀ ਐਸਕੇਐਮ, ਇੱਕ ਨਾਨ ਪੋਲੀਟੀਕਲ, ਇੱਕ ਪੋਲੀਟੀਕਲ। ਮੈਂ ਹੁਣ ਨੌ ਆਪਣੇ ਪੋਲੀਟੀਕਲ ਵਾਲਾ ਐਸਕੇਐਮ ਨੂੰ ਵੀ ਕਹਿਣਾ ਵਾ ਕਿ ਬਿਲਕੁਲ ਵੀ ਪੰਧੇਰ ਵਰਗੇ ਜਾਂ ਇਹਨਾਂ ਦੀ ਯੂਨੀਅਨ ਨਾਲ ਹੱਥ ਨਾ ਮਿਲਾਇਓ, ਤੁਹਾਨੂੰ ਵੀ ਇਹ ਤੁਹਾਨੂੰ ਵੀ ਬਦਨਾਮ ਨਾਲ ਕਰ ਦੇਣਗੇ। ਮੈਂ ਦੇਖੋ, ਮੇਰੀ ਹਰੇਕ ਨਾਲ ਗੱਲਬਾਤ ਹੁੰਦੀ ਆ, ਮੈਂ ਦੱਸ, ਪਰ ਮੈਂ ਨਾਂ ਨਹੀਂ ਲੈ ਸਕਦਾ। ਸਾਨੂੰ ਐਜੇ ਜੇ ਬੰਦਿਆਂ ਨੇ ਕਈ ਚੀਜ਼ਾਂ ਦੱਸੀਆਂ ਕਿ ਉੱਥੇ ਮੋਰਚੇ 'ਚ ਕੀ ਕੁਛ ਚੱਲ ਰਿਹਾ ਸੀ। ਆਵੇ ਪੰਧੇਰ, ਮੇਰਾ ਓਪਨ ਚੈਲੰਜ ਆ, ਆ ਜਾਵੇ ਪੰਧੇਰ ਜਿਹੜੇ ਮਰਜ਼ੀ ਗੁਰੂ ਘਰ 'ਚ, ਆਪਾਂ ਗੁਰੂ ਘਰ ਬਹਿ ਕੇ ਗੱਲਬਾਤ ਕਰਾਂਗੇ ਕਿਵੇਂ ਉੱਥੇ ਨੌਜਵਾਨਾਂ ਦੇ ਗੋਲੀਆਂ ਮਰਵਾਈਆਂ, ਕਿ ਫਿਰ ਸੌਦੇਬਾਜ਼ੀਆਂ ਕੀਤੀਆਂ ਗਈਆਂ। ਤੇ ਇਹ ਡੱਲੇਵਾਲ ਉਹਨਾਂ ਤੋਂ ਸਵਾਲ ਕਰਨ ਦੀ ਜਗ੍ਹਾ ਅੱਜ ਲੁਧਿਆਣੇ ਆ ਕੇ ਇਹ ਡਾਈਂਗ ਐਸੋਸੀਏਸ਼ਨ ਜਿਹੜੀਆਂ ਚਾਲੀ ਸਾਲ ਦੀਆਂ ਇੱਕ ਇੱਕ ਚੀਜ਼ ਦੇ ਉੱਪਰ ਟੈਕਸ ਦੇ ਰਹੀਆਂ ਨੇ, ਕਰੋੜਾਂ ਰੁਪਈਆ ਟੈਕਸ ਵੀ ਦਿੰਦੀਆਂ ਨੇ ਹਰ ਮਹੀਨੇ, ਫਿਰ ਕਿੰਨੇ ਨੌਕਰੀਆਂ ਵੀ ਦਿੰਦੀਆਂ ਨੇ। ਮੈਂ ਰਖਾਏ ਨੇ ਤਿੰਨ ਪੰਜਾਬੀ ਤਾਂ ਮੈਂ ਰਖਾਏ ਨੇ, ਮੈਂ ਤਾਂ ਮਨਾ ਨਹੀਂ ਕੀਤਾ, ਇਹ ਕਹਿੰਦੇ ਪੰਜਾਬੀਆਂ ਤਾਂ ਰੱਖਦੇ ਨਹੀਂ ਹੈਗੇ ਫੈਕਟਰੀਆਂ ਵਾਲੇ, ਮੈਂ ਰਖਾਏ ਨੇ। ਭੇਜ ਮੇਰੇ ਕੋਲ ਕਿੰਨੇ ਬੰਦੇ ਭੇਜਦਾ, ਲਿਆ ਲਿਆ ਮੈਂ ਰਖਾਊ। ਮੈਂ ਤਿੰਨ ਬੰਦੇ ਰਖਾਏ ਨੇ, ਮੇਰੇ ਇੱਕ ਫੋਨ ਦੇ ਉੱਪਰ ਤਿੰਨੇ ਬੰਦੇ ਰੱਖੇ ਨੇ। ਅੱਜ ਵੀ ਉਹ ਸਾਲ ਹੋ ਗਿਆ ਉਹਨਾਂ ਨੂੰ, ਸਾਲ ਮੈਂ ਬੰਦੇ ਵੀ ਲਿਆ ਕੇ ਮੂਹਰੇ ਦਾ ਕਰ ਦੂੰ, ਗੁਰੂ ਘਰ ਖੜ ਕੇ ਕਹਿਣਗੇ ਉਹ ਇੱਕ ਸਾਲ ਹੋ ਗਿਆ ਉਹਨਾਂ ਨੂੰ ਤਨਖਾਹਾਂ ਲੈਂਦਿਆਂ ਨੂੰ, ਇੱਕ ਸਾਲ ਹੋ ਗਿਆ, ਇੱਕ ਸਾਲ ਕੰਮ ਕਰਦਿਆਂ ਨੂੰ ਉਹਨਾਂ ਨੂੰ। ਤਿੰਨ ਬੰਦੇ ਰਖਾਏ ਆ ਮੈਂ, ਤਿੰਨ ਬੰਦੇ ਬੇਰੋਜ਼ਗਾਰ ਸੀਗੇ ਉਹ। ਲਿਆ ਮੇਰੇ ਕੋਲ ਜਿੰਨੇ ਪੰਜਾਬੀ ਕੰਮ ਕਰਨ ਵਾਲੇ ਚਾਹੀਦੇ ਆ। ਫਿਰ ਤੈਨੂੰ ਤੂੰ ਤਾਂ ਆਪਣੇ ਕਹਿੰਦਾ ਸੀ ਮੈਂ ਪੰਜਾਬੀ ਲੱਭੇ ਜੀ, ਮੈਂ ਕਹਿੰਦਾ ਇਹਨੇ ਪੰਜਾਬੀ ਲੱਭੇ ਵੀ ਹੈ ਨਹੀਂ, ਤਾਂ ਵੀ ਪ੍ਰਵਾਸੀ ਰੱਖੇ ਆਪਣੇ ਇਹਨੇ ਲੱਖੇ ਨੇ ਆਪਣੀ ਘਲਾੜੀ ਤੇ। ਜਿੱਦਣ ਇਹ ਸਾਰਾ ਦਿਨ ਮੈਂ ਨੌਜਵਾਨਾਂ ਨੂੰ ਕਹਿਣਾ ਕਿ ਭਾਈ ਇਹਨਾਂ ਦੇ ਨਾਲ ਤੁਰਨ ਤੋਂ ਪਹਿਲਾਂ ਇਹਨਾਂ ਨੂੰ ਸਵਾਲ ਕਰੋ ਕਿ ਜਿਹੜੇ ਡੱਲੇਵਾਲ ਸਾਹਿਬ ਦੀ ਤੁਸੀਂ ਸਪੋਰਟ ਕਰਦੇ ਸੀ, ਅੱਜ ਉਹਨਾਂ ਦੇ ਉੱਪਰ ਕੀ ਇਲਜ਼ਾਮ ਉਹਨਾਂ ਦੀ ਆਪਣੀ ਯੂਨੀਅਨ ਲਾ ਰਹੀ ਆ, ਕਿ ਦੋ ਸਵਾਲਾਂ ਦੇ ਜਵਾਬ ਹੁਣ ਵਿੱਚ ਬਹਿ ਕੇ। ਫੇਰ ਮੈਂ ਡਾਈਂਗ ਐਸੋਸੀਏਸ਼ਨ ਨੂੰ ਵੀ ਕਹਿਣਾ, ਡਰਨ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ। ਤੁਸੀਂ ਇੱਕ ਇੱਕ ਰੁਪਈਏ ਦਾ ਹਿਸਾਬ ਦਿੰਦੇ ਹੋ, ਇੱਕ ਇੱਕ ਰੁਪਈਏ ਦਾ ਟੈਕਸ ਭਰਦੇ ਹੋ, ਸਾਰਾ ਕੁਝ ਕਰਦੇ ਹੋ ਤੁਸੀਂ। ਇਹ ਬੰਦਾ ਕੀ ਕਰਦੇ ਨੇ? ਇਹ ਕੀ ਇਹ ਕੀ ਦਿੰਦੇ ਨੇ? ਕਦੇ ਇੱਥੇ ਧਰਨਾ ਲਾ ਲਿਆ, ਕਦੇ ਉੱਥੇ ਲਾ ਕੇ ਵੇਚਤਾ, ਕਦੇ ਉੱਥੇ ਲਾ ਕੇ ਵੇਚਤਾ। ਮੈਨੂੰ ਦੱਸ ਦਵੇ ਲੱਖੇ ਨੇ ਅੱਜ ਤੱਕ ਪੂਰੀ ਕੀਤਾ ਕਿਹਦਾ ਕਿਹੜਾ ਵਾ, ਪੂਰਾ ਕੀਤਾ ਕਿਹੜਾ, ਅੱਜ ਤੱਕ ਲਾਇਆ ਹੀ ਕਿਹੜਾ ਵਾ ਤੇ ਪੂਰਾ ਕੀਤਾ ਕਿਹੜਾ, ਮੈਨੂੰ ਦੱਸ ਦੇਵੇ ਲੱਖਾ ਜਾਂ amitoj mann ਦੱਸ ਦੇਵੇ ਲਾਇਆ ਕਿਹੜਾ ਤੇ ਪੂਰਾ ਕਿਹੜਾ ਕੀਤਾ ਇਹਨਾਂ ਨੇ, ਮੈਨੂੰ ਇਹ ਦੱਸ ਦੇਣ। ਸਭ ਤੋਂ ਮੇਨ ਮੁੱਦਾ ਅੱਜ ਸਾਡੇ ਬੰਦੀ ਸਿੰਘਾਂ ਦਾ ਵਾ, ਇੱਕ ਵਾਰ ਵੀ ਇਹਨਾਂ ਨੇ ਹਾਜ਼ਰੀ ਭਰੀ ਹੋਵੇ ਉੱਥੇ ਦੱਸ ਦਿਓ ਮੈਨੂੰ। ਮੋਹਾਲੀ ਮੋਰਚੇ ਦੇ ਉੱਪਰ ਉੱਥੇ ਪਤਾ ਵਾ ਕਿ ਉੱਥੇ ਪਬਲਿਸਿਟੀ ਨਹੀਂ ਮਿਲਣੀ, ਪਬਲਿਸਿਟੀ ਨਹੀਂ ਮਿਲਣੀ, ਨਾ ਹੀ ਕੁਛ ਉੱਥੋਂ ਕੱਢਣ ਪਾਉਣ ਨੂੰ ਹੈਗਾ ਵਾ। ਠੀਕ ਨਹੀਂ? ਤੁਸੀਂ ਦੱਸ ਦਿਓ ਮੈਨੂੰ ਕਿੱਥੇ ਸੀਗੇ ਇਹ ਕੱਲ?
ਇਹ ਉਹੀ ਮੈਂ ਤਾਂ ਹੀ ਕਹਿੰਦਾ, ਡਾਈਂਗ ਐਸੋਸੀਏਸ਼ਨ ਆ, ਸਾਨੂੰ ਤੁਸੀਂ ਵਿਕਾਊ ਕਹਿ ਲਓ, ਮੈਨੂੰ ਕੁਛ ਕਹਿ ਲਓ ਸਾਨੂੰ, ਇਹ ਤਾਂ ਮੌਕੇ ਤੇ ਆ ਕੇ ਟਾਈਮ ਦੱਸੂਗਾ, ਵਕਤ ਦੱਸੂਗਾ ਕੌਣ ਕੀ ਆ, ਕੌਣ ਕੀ ਵਿਕਾਊ ਆ। ਸਮਝ ਗਿਆ ਲੱਖਿਆ? ਜਿਹੜੀਆਂ ਤੁਹਾਡੀਆਂ ਭੇਡਾਂ ਨੇ ਨਾ, ਸਾਨੂੰ ਲਿਖਦੀਆਂ ਨੇ ਕਿ ਡਾਈਂਗ ਐਸੋਸੀਏਸ਼ਨ ਤੋਂ ਪੈਸੇ ਲੈ ਲੈ, ਮੈਂ ਕਹਿੰਦਾ ਲੈ ਲੈ ਯਾਰ, ਜੋ ਕਰਨਾ ਕਰ ਲਓ, ਚਲੋ ਖੜੇ ਆ ਨਾਲ, ਆਜੋ। ਅਸੀਂ ਤਾਂ ਹੁਣ ਵੀ ਕਹਿੰਦੇ ਖੜੇ ਆ ਨਾਲ, ਠੋਕ ਕੇ ਖੜੇ ਆ। ਮੈਂ ਲਿੱਤੇ ਆ ਪੈਸੇ, ਚੱਲ ਹੋਰ ਦੱਸੋ, ਸਾਬਤ ਤਾਂ ਕਰੋ ਕੁਛ। ਮੇਰੇ ਘਰ ਭਰਤੇ ਲੈ, ਹੋਰ ਦੱਸ। ਮੈਂ ਕਰੋੜਾਂ ਰੁਪਈਆ ਲੈ ਲਿਆ, ਮੈਂ ਕਰੋੜਾਂ ਰੁਪਈਆ ਲੈ ਲਿਆ ਡਾਈਂਗ ਐਸੋਸੀਏਸ਼ਨ, ਚੱਲ ਕਰ ਸਾਬਤ। ਮੈਂ ਕਹਿੰਦਾ ਚੱਲ ਲੈ ਲਿਆ, ਚੱਲ। ਮਰਸੀਡੀਜ਼ ਗੱਡੀ ਖੜੀ ਹੈ ਘਰੇ ਮੇਰੀ, ਥਾਰ ਬੁੱਕ ਕਰਾਈ ਹੋਈ ਹੈ ਮੇਰੀ, ਹਜੇ ਉਹ ਮਿਲੀ ਨਹੀਂ ਹੈਗੀ। ਹੋਰ ਦੱਸ। ਪਰ ਜਿਹੜੇ ਚੀਜ਼ ਤੁਸੀਂ ਚਾਹੁੰਦੇ ਹੋ ਨਾ, ਉਹ ਨਹੀਂ ਹੋਊਗੀ, ਫਿਕਰ ਨਾ ਕਰ। ਮੈਂ ਤੈਨੂੰ ਹੁਣ ਵੀ ਸਾਬਤ ਕਰ ਸਕਦਾ। ਰਾਤ ਰੋਮੀ ਲਾਈਵ ਹੋਇਆ ਹੋਇਆ ਸੀ, ਮੈਂ ਰਾਤ ਜੁੜ ਸਕਦਾ ਸੀ। ਮੈਂ ਪਤਾ ਕਿਹੜੇ ਹਾਲਾਤਾਂ 'ਚ ਰਾਤ ਵਾਪਸ ਆਇਆ? ਲਾਸਟ ਬੱਸ ਤੁਰੀ ਉੱਥੋਂ ਮੋਹਾਲੀ ਤੋਂ ਫੁੱਲ ਭਰੀ ਹੋਈ, ਫੁੱਲ ਭਰੀ ਹੋਈ, ਫੁੱਲ ਭਰੀ ਹੋਈ ਲਾਸਟ ਬੱਸ ਖੜ ਕੇ ਆਇਆ ਮੈਂ ਮੋਹਾਲੀ ਤੋਂ ਲੈ ਕੇ ਖੰਨੇ ਤੱਕ ਖੜ ਕੇ ਆਇਆ, ਖੜ ਕੇ ਬੱਸ 'ਚ। ਮੈਨੂੰ ਰਾਤ ਉਹ ਲਾਈਵ ਜਦੋਂ ਰੋਮੀ ਚੱਲ ਰਿਹਾ ਸੀ ਨਾ, ਉਹਨੂੰ ਪੁੱਛ ਲਿਓ, ਮੈਂ ਜੁੜ ਵੀ ਸਕਦਾ ਸੀ, ਉਹਨੇ ਮੈਨੂੰ ਰਿਕੁਐਸਟ ਵੀ ਭੇਜੀ, ਮੈਂ ਜੁੜ ਵੀ ਸਕਦਾ ਸੀ, ਪਰ ਮੈਂ ਜੁੜਿਆ ਨਹੀਂ। ਮੈਨੂੰ ਪਤਾ ਮੈਂ ਬੱਸ 'ਚ ਭੀੜ ਬਹੁਤਾ, ਗੱਲ ਨਹੀਂ ਹੋਣੀ। ਮੋਹਾਲੀ ਤੋਂ ਲੈ ਕੇ ਖੰਨੇ ਤੱਕ ਖੜ ਕੇ ਆਇਆ ਮੈਂ। ਮੇਰੇ ਕੋਲ ਟਿਕਟਾਂ ਵੀ ਪਈਆਂ ਹੋਣਗੀਆਂ ਉਹ 'ਚ, ਆਪਣੇ ਘਰੇ ਦਿਖਾ ਦੂੰਗਾ ਜਾ ਕੇ। ਜਿਹੜੇ ਸਾਡੇ ਤੇ ਇਲਜ਼ਾਮ ਲਾਉਂਦੇ ਆ ਨਾ ਵਿਕਾਊ, ਪਹਿਲਾਂ ਪ੍ਰੂਫ ਕਰੋ। ਸਾਡੇ ਕੋਲ ਨਹੀਂ ਹੈਗੀਆਂ ਫੋਰਚੂਨਰਾਂ, ਫੋਰਚੂਨਰ ਇਹਨਾਂ ਕੋਲ ਹੀ ਨੇ। ਗਨਮੈਨ ਲੈ ਕੇ ਸਰਕਾਰੀ ਕੌਣ ਘੁੰਮਦਾ? ਲੱਖਾ। ਅਸੀਂ ਨਹੀਂ ਘੁੰਮਦੇ ਹੈਗੇ, ਠੀਕ ਨਹੀਂ? ਥਾਰਾਂ ਦੇ ਵਿੱਚ, ਨਵੀਆਂ ਨਵੀਆਂ ਸਕਾਰਪੀਓ ਦੇ ਵਿੱਚ ਕੌਣ ਘੁੰਮਦਾ? ਭਾਨੇ ਹੁਣੀ ਵਰਗੇ ਘੁੰਮਦੇ ਨੇ। ਸਾਢੇ ਸੱਤ ਕਿੱਲੇ ਪੈਲੀ ਵਾਲਾ ਐਡੀ ਵੱਡੀ ਕੋਠੀ ਪਾਉਂਦਾ ਪਾ ਸਕਦਾ, ਇਹੀ ਪਾ ਸਕਦੇ ਨੇ, ਅਸੀਂ ਨਹੀਂ ਪਾ ਸਕਦੇ। ਨਾ ਹੀ ਜ਼ਮੀਰ ਮਾਰੀ ਆ ਤੇ ਨਾ ਹੀ ਮਾਰਨੀ ਆ, ਠੀਕ ਨਹੀਂ? ਮੈਂ ਤੁਹਾਨੂੰ ਇੱਕ ਗੱਲ ਦੱਸਤੀ ਆ। ਲੈ ਹੋਰ ਤੈਨੂੰ ਮੈਂ ਹੋਰ ਤੈਨੂੰ ਦੱਸ ਦੇਣਾ ਲੱਖਿਆ, ਤੂੰ ਸਤਾਈ ਦੇ ਵਿੱਚ ਜਿਹੜਾ ਦਾਅ ਲਾਉਣ ਨੂੰ ਫਿਰਦਾ ਨਾ, ਉਹ ਨਾ ਤੇਤੋਂ ਲੱਗਿਆ ਤਿੰਨ ਵਾਰ ਪਹਿਲਾਂ, ਨਾ ਹੁਣ ਲੱਗਣ ਦਵਾਂਗੇ। ਲੈ ਹੋਰ ਤੈਨੂੰ ਦੱਸ ਦਿੰਨੇ ਆ, ਜਦ ਤੱਕ ਤੁਸੀਂ ਆਪਣੇ ਸੱਚ ਤੇ ਨਹੀਂ ਆਉਂਦੇ ਨਾ, ਜਦ ਤੱਕ ਪੰਜਾਬ ਦੇ ਨੌਜਵਾਨਾਂ ਨੂੰ ਤੁਸੀਂ ਸਹੀ ਸੇਧ ਨਹੀਂ ਦਿੰਦੇ, ਤੁਹਾਨੂੰ ਮਹਾਰਾਜ ਤੁਹਾਡੇ ਹੱਥ ਡੋਰ ਕਦੇ ਨਹੀਂ ਫੜਾਊਗਾ, ਕਦੇ ਵੀ ਨਹੀਂ ਫੜਾਊਗਾ। ਹੋਰ ਦੱਸ, ਜਿਹੜੀ ਤੁਸੀਂ ਏਜੰਟੀ ਵਾਲੀ ਗੇਮ ਆ, ਉਹ ਤੁਹਾਡੀ ਪਲਟਾ ਕੇ ਅਸੀਂ ਰੱਖਤੀ, ਸਾਰਾ ਕੁਝ ਰੱਖਤਾ। ਮੈਂ ਕਹਿੰਦਾ ਹਜੇ ਤਾਂ ਰੁਕ ਜਾ ਹੋਰ ਦੋ ਮਹੀਨੇ, ਦੇਖੀ ਚੱਲ ਨੌਜਵਾਨਾਂ ਦੇ ਵਿੱਚ ਕੀ ਕੀ ਰੱਖਣਾ ਤੁਹਾਡਾ। ਹਜੇ ਇਹ ਤਾਂ ਕਈ ਚੀਜ਼ਾਂ ਆਉਣੀਆਂ ਸਤਾਈ ਤੋਂ ਪਹਿਲਾਂ, ਫਿਕਰ ਨਾ ਕਰੋ। ਤੁਸੀਂ ਕਹਿੰਦੇ ਹੋ ਨਾ ਕਿ ਸਾਡੇ ਤਾਂ ਮੂਹਰੇ ਬੋਲ ਨਹੀਂ ਸਕਦਾ ਕੋਈ, ਆ ਬੋਲ ਰਿਹਾ, ਦੋ ਸਾਲ ਹੋ ਗਿਆ ਬੋਲਦੇ ਨੂੰ। ਆਜੋ ਜਿਹੜੇ ਮਰਜ਼ੀ ਚੈਨਲ ਤੇ, ਹੁਣ ਵੀ ਕਹਿੰਦੇ ਆਜੋ, ਬੈਠੋ ਸਾਡੇ ਨਾਲ, ਦੋ ਸਾਡੇ ਸਵਾਲਾਂ ਦੇ ਜਵਾਬ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦਵਾਂਗੇ। ਮੇਰਾ ਇੱਕ ਰੁਪਈਆ, ਮੈਂ ਹੁਣ ਵੀ ਕਹਿੰਦਾ ਮੇਰਾ ਰੁਪਈਆ ਸਾਬਤ ਕਰਿਓ, ਤੁਹਾਡੇ ਮੈਂ ਲੱਖਾਂ ਕਰੂੰਗਾ, ਗੱਡੀਆਂ ਸਾਬਤ ਕਰੂੰਗਾ ਤੁਹਾਡੀਆਂ ਮੈਂ। ਆਜੋ ਬੈਠੋ, ਠੀਕ ਨਹੀਂ? ਇੱਕ ਮੈਂ ਤਾਂ ਇਹ ਨਹੀਂ ਸਮਝ ਲੱਗਦੀ, ਇੱਕ ਬੈਂਕ ਰਪਟ ਬੰਦਾ, ਬੈਂਕ ਦਾ ਕਰਜ਼ਾ ਦੇਣ ਵਾਲਾ ਜਿਹੜਾ ਬੰਦਾ ਅੱਜ ਪੰਜਾਬ ਦੇ ਮੁੱਦੇ ਚੱਕ ਰਿਹਾ ਵਾ। ਇੱਕ ਬੰਦੇ ਦੇ ਉੱਪਰ ਨਸ਼ੇ ਦੇ ਇਲਜ਼ਾਮ ਲੱਗੇ ਹੋਏ ਨੇ, ਉਹ ਬੰਦਾ ਪੰਜਾਬ ਦਾ ਰਾਖਾ ਬਣਿਆ ਹੋਇਆ। ਤੀਜਾ ਉਹ ਧੀਆਂ ਭੈਣਾਂ ਨੂੰ ਕਿਵੇਂ ਗਾਲਾਂ ਕੱਢਦਾ, ਉਹ ਪੰਜਾਬ ਦਾ ਰਾਖਾ ਬਣਿਆ ਹੋਇਆ। ਚੌਥਾ ਉਹ ਜਿਹੜਾ ਇੱਕ ਜੇਲ੍ਹ 'ਚ ਬੈਠਾ ਵਾ, ਜਿਹਨੂੰ ਇਹਨੇ ਮੋਹਰੀ ਬਣਾਇਆ, ਪ੍ਰਧਾਨ ਬਣਾਇਆ ਹੋਇਆ, ਉਹਨੇ ਇੱਕ ਗੁਰਸਿੱਖ ਦਾ ਕਤਲ ਕਰਾ ਕੇ ਰੱਖਤਾ। ਯਾਰ ਤੁਸੀਂ ਕਿਹੜੇ ਬੰਦਿਆਂ ਨੂੰ, ਨਸ਼ੇੜੀਆਂ ਨੂੰ ਅੱਗੇ ਲਾਈ ਫਿਰਦੇ ਹੋ ਪੰਜਾਬ? ਇਹ ਪੰਜਾਬ ਬਚਾਉਣਗੇ ਯਾਰ? ਠੀਕ ਨਹੀਂ? ਮੈਂ ਤੈਨੂੰ ਫੇਰ ਕਹਿਣਾ ਹੁਣ ਤੁਹਾਨੂੰ ਕਿ ਪੇਪਰ ਦਿਖਾਓ ਐਨਜੀਟੀ ਦੇ ਕਿ ਕਿੱਥੇ ਹੁਕਮ ਹੋਏ ਨੇ, ਕਿੱਥੇ ਹੁਕਮ ਹੋਏ ਨੇ ਬੰਦ ਕਰਨ ਦੇ, ਲਿਆਓ ਦਿਖਾਓ। ਡਾਈਂਗ ਐਸੋਸੀਏਸ਼ਨ ਤਾਂ ਹੋਰ ਵੀ ਕਈ ਜਗ੍ਹਾ ਚੱਲਦੀਆਂ ਨੇ, ਅੰਮ੍ਰਿਤਸਰ ਵੀ ਚੱਲਦੀਆਂ ਫੈਕਟਰੀਆਂ, ਜਲੰਧਰ ਵੀ ਚੱਲਦੀਆਂ, ਬੱਦੀ ਤੋਂ ਵੀ ਆਉਂਦਾ, ਬਸੀ, ਹੋਰ ਕਈ ਜਗ੍ਹਾ ਤੇ। ਕੱਲ ਵੀਡੀਓ ਪਾਈ ਆ ਆਪਣੇ ਆਪਣੇ ਜਿਹੜੇ ਪ੍ਰਧਾਨ ਨੇ ਡਾਈਂਗ ਐਸੋਸੀਏਸ਼ਨ ਦੇ ਕਮਲ ਚੌਹਾਨ, ਉਹਨਾਂ ਨੇ ਵੀਡੀਓ ਪਾ ਕੇ ਇੱਕ ਇੱਕ ਚੀਜ਼ ਦਿਖਾਈ ਆ, ਉੱਥੇ ਕਿਉਂ ਨਹੀਂ ਬੋਲਦੇ? ਮੈਂ ਉਹਨਾਂ ਨੂੰ ਵੀ ਕਹਿਣਾ ਵਾ, ਜੇ ਤੁਸੀਂ ਸਹੀ ਹੋ ਤਾਂ ਡਰਨ ਦੀ ਲੋੜ ਨਹੀਂ ਇਹਨਾਂ ਲੋਕਾਂ ਤੋਂ, ਤੁਹਾਡੇ ਨਾਲ ਖੜਾਂਗੇ, ਇੱਕ ਤੋਕ ਕੇ ਖੜਾਂਗੇ। ਇਹਨਾਂ ਦੇ ਹਿਸਾਬ ਨਾਲ ਤਾਂ ਸਾਰਾ ਕੁਝ ਬੰਦ ਕਰ ਦੋ। ਫਿਰ ਮੈਨੂੰ ਇੱਕ ਗੱਲ ਦੱਸੋ, ਐਨਜੀਟੀ ਦੇ ਤਾਂ ਹੁਕਮ ਕਿਸਾਨਾਂ ਵਾਸਤੇ ਵੀ ਨੇ, ਤੇ ਕਿਸਾਨ ਫੋਲੋ ਕਰਦੇ ਨੇ ਉਹ ਨਿਯਮ ਸਾਰੀ? ਮੈਨੂੰ ਦੱਸ ਦੇਵੇ ਲੱਖਾ ਜਾਂ ਆਹ ਸਾਰੀ ਦੱਸ ਦੇਣ। ਐਨਜੀਟੀ ਦੇ ਤਾਂ ਹੁਕਮ, ਕਈ ਨਿਯਮ ਆਪਣੇ ਕਿਸਾਨਾਂ ਲਈ ਵੀ ਲਾਗੂ ਹੁੰਦੇ ਨੇ, ਉਹ ਕਰਦੇ ਨੇ। ਮੈਨੂੰ ਕਣਕ ਤੋਂ ਅਲਰਜੀ ਆ, ਹੁਣ ਉਹ ਡਾਈਂਗ ਐਸੋਸੀਏਸ਼ਨ ਤਾਂ ਕਣਕ ਉਗਾਉਂਦੀ ਨਹੀਂ ਹੈਗੀ, ਉਹ ਤਾਂ ਕਿਸਾਨ ਹੀ ਉਗਾਉਂਦੇ ਨੇ। ਮੈਂ ਕਿਸਾਨਾਂ ਨੂੰ ਮਾੜਾ ਕਹਿਣ ਲੱਗ ਜਾਵਾਂ? ਮੈਨੂੰ ਦੱਸੋ, ਹੁਣ ਕਿਸੇ ਬੱਚੇ ਨੂੰ ਦੁੱਧ ਤੋਂ ਅਲਰਜੀ ਆ, ਫਿਰ ਉਹ ਹੁਣ ਕਿਸਾਨਾਂ ਨੂੰ ਮਾੜਾ ਕਹਿਣ, ਡੈਰੀ ਵਾਲਿਆਂ ਨੂੰ ਮਾੜਾ ਕਹਿਣ ਲੱਗ ਜਾਣ? ਮੈਨੂੰ ਦੱਸ ਦੇਵੇ ਲੱਖਾ, ਮੈਨੂੰ ਦੱਸ ਦੇਵੇ ਲੱਖਾ ਕਿ ਮੈਨੂੰ ਹੁਣ ਕਣਕ ਤੋਂ ਅਲਰਜੀ ਆ, ਬਾਰਾਂ ਸਾਲ ਹੋ ਗਏ, ਤੇਰਾਂ ਸਾਲ ਮੈਨੂੰ ਕਣਕ ਤੋਂ ਅਲਰਜੀ ਆ, ਠੀਕ ਨਹੀਂ? ਹੁਣ ਮੈਂ ਕਿਸਾਨਾਂ ਨੂੰ ਕਹਿਣ ਲੱਗ ਜਾਵਾਂ ਕਿ ਇਹਨਾਂ ਨੇ ਕਰਤੀ ਜੀ ਮੈਨੂੰ? ਨਾਲ ਇਹ ਆਪ ਮੰਨਦੇ ਨੇ ਕਿ ਪੰਜਾਬੀ ਜਿਹੜੇ ਕਣਕ ਜ਼ਿਆਦਾ ਖਾਂਦੇ ਨੇ, ਉਹ ਬਾਹਰਲੀ ਆਉਂਦੀ ਆ ਕਿਸੇ ਆਪਣੇ ਐਮਪੀ ਵੱਲ ਦੀ, ਇਹ ਆਪ ਮੰਨਦੇ ਨੇ। ਨਾਲੇ ਹੋਰ ਦੱਸ, ਫਿਰ ਇਹ ਆਪ ਹੀ ਕਹਿੰਦੇ ਨੇ ਕਿ ਪੰਜਾਬ ਕੋਲ ਪੰਦਰਾਂ ਜਾਂ ਸੋਲਾਂ ਸਾਲ ਦਾ ਪਾਣੀ ਬਚਿਆ, ਤੇ ਕਿਸਾਨਾਂ ਨੂੰ ਤੁਸੀਂ ਕਿਉਂ ਨਹੀਂ ਖਸਖਸ ਦੀ ਖੇਤੀ ਬਾਰੇ ਕਹਿੰਦੇ ਕਿ ਛੱਡੋ ਝੋਨਾ, ਕਣਕ, ਹੋਰ ਇਸ ਨਿਕਲੋ ਚੱਕਰ ਚੋਂ? ਖਸਖਸ ਦੀ ਖੇਤੀ ਦੀ ਮੰਗ ਕਿਉਂ ਨਹੀਂ ਕਰਦੇ ਕਿਸਾਨ? ਖਸਖਸ ਦੀ ਖੇਤੀ ਦੀ ਮੰਗ ਕਿਉਂ ਨਹੀਂ ਕਰਦੇ ਕਿਸਾਨ? ਅਸੀਂ ਲੱਗਾਂਗੇ ਨਾਲ ਕਰਨ, ਪਰ ਸਹੀ ਸੱਚੀ ਨੀਤ ਨਾਲ, ਸੱਚੀ ਨੀਤ ਨਾਲ। ਉੱਥੇ ਤਾਂ ਨਹੀਂ ਲੱਗ ਕਰਦੇ ਕਿ ਜੇ ਉਹ ਸ਼ੁਰੂ ਹੋ ਗਈ, ਇਹਨਾਂ ਦੀ ਦੁਕਾਨਾਂ ਬੰਦ ਹੋ ਜਾਣੀਆਂ ਕਿਸਾਨ ਜਥੇਬੰਦੀਆਂ ਦੀਆਂ, ਇਹ ਘਰ ਕਿਵੇਂ ਭਰਨਗੇ ਫਿਰ? ਹੁਣ ਤਾਂ ਇਹ ਘਰ ਭਰਦੇ ਨੇ ਆਪਣੇ, ਕਣਕ ਖਰਾਬ ਹੋ ਗਈ ਜੀ, ਝੋਨਾ ਖਰਾਬ ਹੋ ਗਿਆ ਜੀ, ਆਹ ਹੈ ਜੀ, ਉਹ ਆ। ਜੇ ਉਹ ਖਸਖਸ ਦੇ ਵਿੱਚ ਬਚਣ ਲੱਗ ਗਏ ਚਾਰ ਪੈਸੇ, ਫਿਰ ਮਗਰ ਕੌਣ ਲਾਊਗਾ ਝੰਡੀ ਚੱਕ ਕੇ? ਠੀਕ ਨਹੀਂ? ਇਹ ਇਹ ਸਾਰੇ ਸਵਾਲ ਇਹਨਾਂ ਨੂੰ ਕਰੋ ਕਿ ਖਸਖਸ ਦੀ ਖੇਤੀ ਦੇ ਉੱਪਰ ਕਿਉਂ ਚੁੱਪ ਨੇ ਇਹ? ਅਸੀਂ ਲੱਗਾਂਗੇ ਨਾਲ, ਚਲੋ ਲੱਗੋ, ਆਹ ਬੰਦ ਕਰ ਦੋ, ਉਹ ਬੰਦ ਕਰ ਦੋ, ਕੋਈ ਚਲਾਉਣ ਚ ਵੀ ਹੈਗੇ ਹੋ ਕਿਸੇ ਚੀਜ਼ ਚ? ਫਿਰ ਜਿਹੜਾ ਤੇਰਾ ਘਰਾੜਾ ਚੱਲਦਾ, ਧੂਆਂ ਤਾਂ ਉਹ ਚੋਂ ਵੀ ਨਿਕਲਦਾ ਵਾ, ਫੇਰ ਉਹ ਕਿਹੜੀ ਸੰਜੀਵਨੀ ਬੂਟੀ ਆ, ਮੈਨੂੰ ਇਹ ਵੀ ਦੱਸ ਦੇਵੇ ਲੱਖਾ।
ਠੀਕ ਨਹੀਂ? ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ। ਮੈਂ ਨੌਜਵਾਨਾਂ ਨੂੰ ਫੇਰ ਕਹਿਣਾ ਕਿ ਹੱਥ ਜੋੜ ਕੇ ਬੇਨਤੀ, ਇਹਨਾਂ ਨੂੰ ਸਵਾਲ ਕਰੋ, ਇਹਨਾਂ ਤੋਂ ਲਿਆਓ ਕਿ ਭਾਈ ਆ ਡੱਲੇਵਾਲ ਸਾਹਿਬ ਦੀਆਂ ਤੁਸੀਂ ਵੀਡੀਓ ਪਾਉਂਦੇ ਸੀ, ਸਵਾਲ ਕਰੋ ਉਹਨਾਂ ਨੂੰ ਪਹਿਲਾਂ ਬਿਠਾ ਕੇ ਕਿ ਗੁਰੂ ਘਰ ਖੜ ਕੇ ਕਹਿਣ ਕਿ ਜਿਹੜੇ ਇਲਜ਼ਾਮ ਉਹਦੇ ਤੇ ਲੱਗੇ ਆ ਉਹ ਝੂਠ ਨੇ, ਕਹਿਣ। ਉਹਨਾਂ ਦੀ ਆਪਣੀ ਯੂਨੀਅਨ ਨੇ ਲਾਤੇ। ਮੈਂ ਤਾਂ ਇੱਕ ਸਾਲ ਪਹਿਲਾਂ ਲਾਏ ਸੀ ਨਾ, ਉਹਨਾਂ ਦੀ ਯੂਨੀਅਨ ਨੇ ਆਪਣੀ ਨੇ ਹੁਣ ਲਾਤੇ ਨਵੇਂ। ਦੱਸੋ ਫਿਰ, ਲਿਆਓ ਉਸ ਮਾਂ ਦਾ ਪੁੱਤ ਵਾਪਸ ਸ਼ੁਭ ਕਰਨ। ਸਾਢੇ ਸੱਤ ਸੌ ਪਹਿਲਾਂ ਤੁਸੀਂ ਮਰਵਾ ਕੇ ਘਰੇ ਬੈਠੇ ਹੋ। ਪਰ ਦੇਖਿਆ ਨਾ ਉਹ ਵੀਡੀਓ ਪਾਈ ਆ ਨਾ, ਜਿੱਥੋਂ ਇਹ ਨਿਕਲ ਕੇ ਭੱਜ ਰਿਹਾ ਵਾ, ਦੇਖ ਲਈ ਵੀਡੀਓ ਸਾਰਿਆਂ ਨੇ। ਮੈਂ ਪਾਉਂਗਾ ਅੱਜ ਵੀਡੀਓ ਉਹ ਜਿਹੜੇ ਅੰਦੋਲਨ ਦੇ ਇਹ ਕੀ ਕਰਦੇ ਨੇ। ਉਹ ਬਾਈ ਕਬੱਡੀ ਦਾ ਆਪਣੇ ਜਿਹੜਾ ਪਲੇਅਰ ਆ, ਉਹ ਬਾਈ ਨੇ ਵੀ ਕਲੀਅਰ ਕਰਕੇ ਵੀਡੀਓ ਵੀ ਦਿਖਾਈ ਆ ਕਿ ਕਿਵੇਂ ਇਹ ਵਿੱਚੋਂ ਨਿਕਲ ਜਾਂਦੇ ਨੇ, ਆਪ ਸਾਈਡ ਤੇ ਹੋ ਜਾਂਦੇ ਨੇ, ਮਾਵਾਂ ਦੇ ਪੁੱਤਾਂ ਦੀਆਂ ਢੂਈਆਂ ਕਟਾ ਦਿੰਦੇ, ਉਹਨਾਂ ਦੇ ਗੋਲੀਆਂ ਮਰਵਾ ਦਿੰਦੇ ਨੇ, ਆਪ ਤਾਂ ਇਹ ਸਾਈਡ ਤੇ ਹੋ ਕੇ ਬਹਿ ਜਾਂਦੇ ਨੇ ਲੁੱਕ ਕੇ। ਦੇਖਿਆ ਨਾ ਕਿਵੇਂ ਲੁੱਕ ਕੇ? ਤਾਂ ਹੀ ਮੈਂ ਕਹਿੰਦਾ ਬਹੁਤ ਵਧੀਆ, ਇਹ ਵੀ ਕੋਈ ਕਲਾ ਹੀ ਵਰਤੀ ਹੈ ਕਿ ਭਾਈ ਦੀਪ ਬਾਈ ਇਹਨਾਂ ਨਾਲ ਨਹੀਂ ਰਲਿਆ। ਇਹ ਵੀ ਕੋਈ ਕਲਾ ਹੀ ਸੀਗੀ। ਜੇ ਰਲ ਜਾਂਦਾ ਅੱਜ ਇਲਜ਼ਾਮ ਦੀਪ ਬਾਈ ਦੇ ਉੱਪਰ ਵੀ ਲਾ ਦਿੰਦੇ ਲੋਕ ਇਹਨਾਂ ਦੇ, ਇਹਨਾਂ ਕਰਕੇ। ਵਧੀਆ ਹੋਇਆ ਨਹੀਂ ਰਲਿਆ, ਠੀਕ ਨਹੀਂ? ਇਹ ਅੱਜ ਤੱਕ ਇਹ ਵਾਰਸ ਪੰਜਾਬ ਵਾਲੇ ਤਾਂ ਬੜੇ ਬਣਦੇ ਨੇ, ਅੱਜ ਤੱਕ ਇਹ ਦੀਪ ਬਾਈ ਦੀ ਇੱਕ ਬਰਸੀ ਤੇ ਨਹੀਂ ਪਹੁੰਚ ਸਕੇ ਇਹ ਵੱਡੇ ਸੂਰਮੇ, ਇੱਕ ਬਰਸੀ ਤੇ ਵੀ ਨਾ ਲੱਖਾ ਨਾ ਭਾਨਾ ਨਾ amitoj mann, ਇੱਕ ਬਰਸੀ ਤੇ ਨਹੀਂ ਆਏ ਕਦੇ, ਇੱਕ ਬਰਸੀ ਤੇ ਦੀਪ ਬਾਈ ਦੀ। ਇਹ ਮੈਨੂੰ ਦੱਸ ਦੇਣ ਇਹ ਇੱਕ ਬਰਸੀ ਤੇ ਵੀ। ਮੈਂ ਤੁਹਾਨੂੰ ਫੇਰ ਕਹਿਣਾ ਲੱਖੇ, ਮੈਂ ਹੁਣ lakha amitoj mann ਜਿੰਨੇ ਵੀ ਇਹ ਗਰੁੱਪ ਜਿਹਾ ਹੈਗਾ ਇਹਨਾਂ ਦਾ ਸਾਰਾ, ਹੋਰ ਲੱਲੀ ਛੱਲੀ ਜਿੰਨੇ ਵੀ ਹੈਗੇ ਨੇ, ਤੁਹਾਡੇ 'ਚ ਦਮ ਹੋਊਗਾ ਤਾਂ ਬੰਨ ਲਾ ਲਿਓ, ਸਾਡੇ 'ਚ ਦਮ ਹੋਊਗਾ ਅਸੀਂ ਰੋਕ ਲਾਂਗੇ। ਤੂੰ ਤਾਂ ਬੰਨ ਲਾਉਣ ਆ ਰਿਹਾ ਸੀ ਪਿਛਲੇ ਸਾਲ, ਫੇਰ ਲੱਗਿਆ ਤਾਂ ਹੈ ਨਹੀਂ ਬੰਨ ਤੇਤੋਂ। ਹੁਣ ਤੂੰ ਐਨਜੀਟੀ ਦਾ ਦੇ ਹੁਕਮ ਝੂਠੇ ਦਿਖਾ ਰਿਹਾ ਲੋਕਾਂ ਨੂੰ, ਸੁਣਾ ਰਿਹਾ ਵਾ। ਉਦੋਂ ਤਾਂ ਤੂੰ ਸਰੇਆਮ ਕਹਿੰਦਾ ਜੀ ਬੰਨ ਲਾਵਾਂਗੇ ਜੀ, ਰੋਕ ਲਿਓ। ਮੈਂ ਤੈਨੂੰ ਕਿਹਾ ਸੀ ਨਾ ਤੈਨੂੰ ਰੋਕ ਕੇ ਦਿਖਾਵਾਂਗੇ, ਤੂੰ ਆ ਕੇ ਦਿਖਾ ਦੀ ਲੁਧਿਆਣੇ। ਅਸੀਂ ਪਹਿਲੇ ਦੱਸਤਾ ਸੀ ਕਿ ਇਹ ਜਾਂ ਤਾਂ ਇਹ ਆਪਣੀ ਇੱਧਰ ਉੱਧਰ ਹੋ ਜੂ ਜਾਂ ਫਿਰ ਇਹਨੇ ਕਿਤੇ ਉਹ ਕਰ ਦੇਣਾ। ਪੰਜਾਬ ਲੁਧਿਆਣੇ ਦਾ ਇੱਕ ਲੋਕਲ ਬੰਦਾ ਤੇਰੇ ਨਾਲ ਨਹੀਂ ਸੀ, ਸਾਰੇ ਬਾਹਰਲੇ ਤੇਰੇ ਬੰਦੇ ਜਿੰਨੇ ਵੀ ਸੀ, ਇਕੱਠ ਦੇਖ ਲੈ ਕਿੰਨਾ ਕੁ ਸੀ। ਹੁਣ ਤੂੰ ਐਨਜੀਟੀ ਦੇ ਹੁਕਮ ਪੜ੍ਹਾ ਰਿਹਾ ਸਾਨੂੰ। ਮੈਂ ਤੈਨੂੰ ਹੁਣ ਵੀ ਕਹਿੰਦਾ ਲਿਆ ਦਿਖਾ ਐਨਜੀਟੀ ਦੇ ਕਿੱਥੇ ਹੁਕਮ ਹੋਏ ਨੇ ਬੰਦ ਕਰਨ ਦੇ ਡਾਈਂਗ ਐਸੋਸੀਏਸ਼ਨ ਨੂੰ। ਉਹਨਾਂ ਦੇ ਕੋਰਟ 'ਚ ਤਰੀਕਾਂ ਪੈ ਰਹੀਆਂ ਨੇ ਹਜੇ ਵੀ, ਤੇ ਡਾਈਂਗ ਐਸੋਸੀਏਸ਼ਨ ਚਾਲੀ ਸਾਲ ਦੀ ਚੱਲ ਰਹੀ ਆ। ਤੇ ਤੈਨੂੰ ਕਿਹਾ ਸੀਗਾ ਉਹ ਜਿੱਦਣ ਇਹ ਤੂੰ ਕਿਹਾ ਸੀ ਨਾ ਆਪਣੇ ਲਾਵਾਂਗੇ ਬੰਨ, ਉਸ ਦਿਨ ਸਟੇਜ ਤੋਂ ਇਹੀ ਆਪਣੇ ਪ੍ਰਧਾਨ ਨੇ ਜਿਹੜੇ ਕਮਲ ਚੌਹਾਨ, ਇਹਨਾਂ ਨੇ ਤੈਨੂੰ ਠੋਕ ਕੇ ਕਿਹਾ ਸੀ ਕਿ ਭਾਈ ਇੱਥੇ ਨਹੀਂ ਤੇਰੀ ਇਹ ਚੱਲਣ ਦੇਣੀ ਗੁੰਡਾਗਰਦੀ ਲੁਧਿਆਣੇ। ਤੈਨੂੰ ਹੁਣ ਵੀ ਕਹਿੰਦੇ ਆ, ਇੱਥੇ ਨਹੀਂ ਚੱਲਣ ਦੇਣੀ ਲੁਧਿਆਣੇ ਤੇਰਾ। ਹੋਰ ਦੱਸ, ਤੁਸੀਂ ਚਲਾ ਲਈ ਅੱਗੇ ਬਥੇਰੀਆਂ ਚੰਮਦੀਆਂ, ਅੱਗੇ ਚੱਲਦੀਆਂ ਪਤਾ ਕਿਵੇਂ ਸੀ ਤੁਹਾਡੀਆਂ? ਤੁਹਾਨੂੰ ਇਹ ਸੀ ਤੁਹਾਡੇ ਮਗਰ ਦੋ ਲੱਖ ਦਾ ਇਕੱਠ ਆ ਜੀ, ਤਿੰਨ ਲੱਖ ਦਾ ਇਕੱਠ ਆ। ਕਿੱਧਰ ਗਿਆ ਇਕੱਠ ਹੁਣ ਉਹ? ਕਿੱਧਰ ਗਿਆ ਇਕੱਠ? ਲਿਆਓ ਦਿਖਾਓ ਕਿੱਥੇ ਆ ਇਕੱਠ ਉਹ। ਮੈਂ ਕਹਿੰਦਾ ਜਿਹੜੇ ਹੁਣ ਵੀ ਮੁੱਠੀ ਭਰ ਵੀ ਰਹਿ ਗਏ ਨਾ, ਜੇ ਸਤਾਈ ਤੱਕ ਤੇ ਨਾ ਉਹ ਵੀ ਰਹਿ ਗਏ ਤਾਂ ਕਹਿ ਤੂੰ ਸਾਡੇ ਤੇ ਉਹ ਕਰਦੀ। ਤੁਸੀਂ ਕਰਦੇ ਸੀ ਨਾ ਸਾਨੂੰ ਕਿ ਸਾਡੇ ਮਗਰ ਤਾਂ ਜੀ ਦੋ ਲੱਖ ਦਾ ਇਕੱਠ ਆ ਜੀ, ਭਾਨੇ ਮਗਰ ਤਿੰਨ ਲੱਖ ਦਾ ਜੀ, ਚਾਰ ਲੱਖ ਦਾ ਲੱਖੇ ਮਗਰ ਇੰਨੀ ਵੋਟ ਪਈ ਆ। ਮੈਂ ਕਹਿੰਦਾ ਜੇ ਉਹ ਵੀ ਰਹਿ ਗਈ ਤਾਂ ਸਾਨੂੰ ਕਹਿ ਦੀ ਤੂੰ ਯਾਰ, ਆ ਜ਼ਮਾਨਤ ਦੋ ਵੋਟਾਂ ਦੇ ਬਚੀ ਆ ਤੁਹਾਡੀ ਤਰਨ ਤਾਰਨ, ਜੇ ਉਹ ਵੀ ਤੁਹਾਡੀ ਰਹਿ ਗਈ ਦੋ ਸਾਲਾਂ ਚ, ਮੈਂ ਕਹਿੰਦਾ ਕੱਲ ਰੋਮੀ ਨੇ ਕਹੀ ਦਿੱਤੀ ਗੱਲ ਕਲੀਅਰ ਕਰੇ ਦਿੱਤੀ ਸੀਗੀ। ਤੁਸੀਂ ਦੇਖੀ ਚਲੋ ਬਣਦਾ ਕੀ ਆ ਹਜੇ ਹੌਲੀ ਹੌਲੀ, ਕਈ ਚੀਜ਼ਾਂ ਹਜੇ ਹੋਰ ਵੀ ਨੇ ਨਾ ਆਉਣ ਦੋ ਸਾਹਮਣੇ, ਕੋਈ ਗੱਲ ਨਹੀਂ, ਦੇਖੀ ਚਲੋ ਹੁਣ। ਠੀਕ ਆ, ਹੁਣ ਬੰਨ ਲਾ, ਹੁਣ ਐਨਜੀਟੀ ਦੇ ਹੁਕਮ ਨਾ ਕਰ ਪੜਾ, ਬੰਨ ਲਾ ਧੱਕੇ ਨਾਲ ਆ ਕੇ। ਜਿਹੜਾ ਤੂੰ ਗੁੰਡਾਗਰਦੀ ਕਰਦਾ ਸੀ ਨਾ, ਬੰਨ ਲਾ ਦਾਂਗੇ, ਲਾ ਲਾ ਹੁਣ ਤੈਨੂੰ ਓਪਨ ਕਹਿੰਦੇ ਆ, ਕਰ ਕਰ, ਠੀਕ ਨਹੀਂ? ਲਾ ਬੰਨ, ਤੈਨੂੰ ਫੇਰ ਕਹਿੰਦੇ ਆ ਬੰਨ ਲਾ ਜਾ, ਠੀਕ ਹੈ ਨਾ?